ਮੁਬਾਰਕਾਂ ਜਨਮ ਦਿਨ ਦੀਆਂ ਬਹੁਤ ਬਹੁਤ ਦਿਲਜੀਤ ਵੀਰ ਨੂੰ।
ਹੈਪੀ ਬਰਥਡੇ ਭਰਾ, ਬਹੁਤ ਬਹੁਤ ਮੁਬਾਰਕਾਂ ਤੈਨੂੰ।
ਪਹਿਲਾਂ ਤਾਂ ਵਧਾਈਆਂ ਬਾਈ ਉਹਨੂੰ ਬਰਥਡੇ ਦੀਆਂ, happy birthday Diljit Dosanjh.
ਕੈਮਰੇ ਵੱਲ ਦੇਖ ਕੇ ਜੇ Diljit Dosanjh ਨੂੰ ਕੁਝ ਕਹਿਣਾ ਹੋਵੇ, Diljit Dosanjh ਵੀਡੀਓ ਦੇਖਦਾ ਹੋਵੇ, ਕੀ ਕਹੋਗੇ ਬਾਈ?
Love you ਵੀਰੇ,
ਲਵ ਵੀਰੇ, ਹੈਪੀ ਬਰਥਡੇ ਨਾਲ ਬਹੁਤ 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 ਵਧਾਈਆਂ।
ਲਵ you ਆ ਵੀਰੇ, ਤੇਰੇ ਨਾਲ ਹੈਪੀ ਬਰਥਡੇ ਨਾਲ ਬਹੁਤ ਬਹੁਤ ਵਧਾਈਆਂ ਤੈਨੂੰ। ਰੱਬ ਬਹੁਤ ਸਾਰੀ ਤੇ ਬਹੁਤ ਵੱਡੀ ਤਰੱਕੀ ਬਖਸ਼ੇ ਤੇ ਤੇਰੀ ਉਮਰ ਬਹੁਤ ਲੰਮੀ ਹੋਵੇ ਵੀਰੇ।
ਤਰੱਕੀ ਬਖਸ਼ੇ, ਨਾਲੇ ਉਮਰ ਵੱਡੀ ਬਖਸ਼ੇ।
ਖਾਸੀਅਤ ਬਾਰੇ ਪੁੱਛਣਾ ਚਾਹੁੰਦੇ ਵੀ ਖਾਸੀਅਤ ਕੀ ਲੱਗਦੀ ਤੁਹਾਨੂੰ?
ਪੱਗ ਵੀਰੇ,
ਖਾਸੀਅਤ ਹੈ ਵੀਰੇ ਕਿ ਉਹ ਪੱਗ ਬੰਨ੍ਹ ਕੇ ਹਮੇਸ਼ਾ ਵੀ ਹਨਾ ਗਾਉਂਦਾ, ਪੰਜਾਬ
ਵੀ ਪੰਜਾਬ ਨੂੰ ਰੀਪ੍ਰੈਜ਼ੈਂਟ ਕਰਦਾ।
ਹਾਂ ਵੀਰੇ, ਪੰਜਾਬ ਨੂੰ ਅੱਗੇ ਲਿਆਉਂਦਾ ਹੈਗਾ ਵੀਰੇ।
ਉਹ ਆਪਣਾ ਵਿਰਸਾ ਅੱਗੇ ਲੈ ਕੇ ਚੱਲਿਆ ਹਨਾ। ਉਹ ਚਾਦਰਾ ਲਾ ਕੇ ਸਟੇਜਾਂ ਤੇ ਆਉਂਦਾ, ਠੀਕ ਆ, ਤੇ ਮਤਲਬ ਵੀ ਆਪਣੇ ਪੰਜਾਬ ਦੀ ਗੱਲ ਕਰਦਾ ਗਾ। ਬਹੁਤ ਮਾਣ ਮਹਿਸੂਸ ਹੁੰਦਾ ਬਈ, ਕਿਉਂਕਿ ਪੰਜਾਬ ਦਾ ਗਾ ਹਨਾ, ਆਪਾਂ ਨੂੰ ਵੀ ਪਤਾ ਗਾ ਤੇ ਆਪਾਂ ਨੂੰ ਮਾਣ ਬਹੁਤ ਹੁੰਦਾ ਕਿਉਂਕਿ ਪੰਜਾਬੀ ਸਾਰਿਆਂ ਨਾਲੋਂ ਅੱਗੇ ਚੱਲ ਰਹੇ ਅੱਜ ਦੇ ਟਾਈਮ 'ਚ। ਉਹ ਕਹਿੰਦਾ ਤਾਂ ਹੁੰਦਾ ਗਾ ਵੀ ਪੰਜਾਬੀ ਆ ਗਏ ਓਏ।
ਉਹਦੀ ਪੱਗ ਦੇਖ ਕੇ ਬਈ ਆਪ ਨੂੰ ਵੀ ਮਾਣ ਮਹਿਸੂਸ ਹੁੰਦਾ ਵੀ ਪੰਜਾਬ ਦੇ ਆਪਾਂ ਵੀ।
ਕਿ ਅਸੀਂ ਵੀ ਪੱਗ ਬੰਨੀਏ।
ਹਾਂ, ਅਸੀਂ ਵੀ ਪੱਗ ਬੰਨੀਏ ਬਈ, ਜੀ ਤਾਂ ਬਹੁਤ ਕਰਦਾ ਹੈਗਾ।
ਆਪਣੇ ਚਾਹੇ ਬਾਈ ਆਵਾਂਗੇ ਸਿੱਖੀ ਸਰੂਪ ਚ ਕਦੇ, ਹਲੇ ਤਾਂ ਨਹੀਂ ਆਉਂਦੇ ਹੈਗੇ, ਹਲੇ ਚਲੋ ਉਮਰ ਹੀ ਨਹੀਂ ਹੈਗੀ ਉਹ ਜੀ, ਪਰ ਕਦੇ ਜ਼ਰੂਰ ਆਵਾਂਗੇ। ਬਾਈ ਕਹਿੰਦਾ ਹੁੰਦਾ ਨਾ, ਮੈਂ ਕਹਿੰਦਾ 50-60 ਸਾਲ ਦਾ ਹੋ ਗਿਆ, ਕਹਿੰਦਾ ਉਦੋਂ ਅੰਮ੍ਰਿਤ ਛਕ ਲੈਣਾ, ਉਵੇਂ ਹੀ ਅਸੀਂ ਕਰਾਂਗੇ।
ਬਈ ਲੱਤਾਂ ਵੀ ਬਹੁਤ ਖਿੱਚੀ ਜਾਂਦੀ Diljit Dosanjh ਦੀ, ਪਰ ਸਾਰੀ ਨੈਗੇਟਿਵਿਟੀ ਨੂੰ ਸਾਈਡ ਕਰਕੇ ਪੋਜ਼ਿਟਿਵਿਟੀ ਲੈ ਕੇ ਅੱਗੇ ਹੈ ਨਾ ਪੰਜਾਬੀਆਂ ਨੂੰ ਰੀਪ੍ਰੈਜ਼ੈਂਟ ਕਰ ਰਹੇ ਆ। ਤੁਹਾਨੂੰ ਕੋਈ ਵੱਖਰੀ ਗੱਲ ਲੱਗਦੀ ਹੈ Diljit Dosanjh 'ਚ?
ਦੇਖੋ, ਉਹ ਵੀ ਆਪਣੇ ਵਾਂਗੂ ਇਨਸਾਨ ਹੀ ਨੇ, ਪਰ ਉਹਨਾਂ ਦੀ ਮਿਹਨਤ ਕੀਤੀ ਹੋਈ ਰੰਗ ਲਾ ਰਹੀ, ਦੇਖ ਲਓ।
ਸਤਿ ਸ਼੍ਰੀ ਅਕਾਲ ਦੋਸਤੋ, panjab pratham ਤੇ ਤੁਹਾਡਾ ਸਵਾਗਤ ਆ। ਅੱਜ ਅਸੀਂ ਪਹੁੰਚੇ ਹੋਏ ਆ 3B2 market 'ਚ, ਕਿਉਂਕਿ ਜਦੋਂ ਗੱਲ ਹੋਵੇ ਪੰਜਾਬੀ ਸਿੰਗਰਾਂ ਦੀ ਤਾਂ ਅਸੀਂ ਅਕਸਰ ਸਭ ਤੋਂ ਪਹਿਲਾਂ ਨਾਮ ਲੈਂਦੇ ਹਾਂ Diljit Dosanjh. ਜੇਕਰ ਪੰਜਾਬੀਆਂ ਨੂੰ ਰੀਪ੍ਰੈਜ਼ੈਂਟ ਵੱਡੇ ਤੌਰ ਤੇ ਕੀਤਾ ਹੈ ਤਾਂ ਸਿਰਫ ਔਰ ਸਿਰਫ Diljit Dosanjh ਨੇ ਕੀਤਾ ਹੈ। ਦੋਸਤੋ, ਹੋਰ ਵੀ ਕਈ ਕਲਾਕਾਰ ਨੇ, ਅਸੀਂ ਕੰਪੈਰੀਜ਼ਨ ਨਹੀਂ ਕਰਨਾ ਚਾਹੁੰਦੇ, ਪਰ ਅੱਜ ਅਸੀਂ ਆਏ ਹਾਂ ਕਿਉਂਕਿ ਅੱਜ ਦੇਖਣਾ ਚਾਹੁੰਦੇ ਹਾਂ ਅਸੀਂ ਲੋਕਾਂ ਨੂੰ ਕਿੰਨਾ ਕੁ ਪਤਾ ਆ Diljit Dosanjh ਦੇ ਜਨਮ ਦਿਨ ਬਾਰੇ, ਕਿਉਂਕਿ ਉਹਨਾਂ ਨੂੰ ਪਿਆਰ ਕਰਨ ਵਾਲੀ ਗਿਣਤੀ ਬਹੁਤ ਜ਼ਿਆਦਾ ਆ। ਹਰ ਇੱਕ ਜਣਾ ਸੋਚਦਾ ਹੈ ਕਿ ਦਿਲਜੀਤ ਦਾ ਵਿਸ਼ ਹੈ ਜਿਹੜਾ ਕਿ ਆ ਸਭ ਤੋਂ ਪਹਿਲਾਂ ਅਸੀਂ ਕਰਾਂਗੇ, ਜਿਸ ਦੇ ਨਾਲ Diljit Dosanjh ਵੀ ਸਾਨੂੰ ਜ਼ਰੂਰ ਰਿਪਲਾਈ ਦੇਵੇਗਾ। ਚੱਲਦੇ ਹਾਂ ਲੋਕਾਂ ਦੇ ਕੋਲ, ਤਾਂ ਅਸੀਂ ਚੱਲਦੇ ਹਾਂ ਹੋਰ ਬਾਈਆਂ ਕੋਲੋਂ। ਵੀਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
Diljit Dosanjh ਦਾ ਨਾ ਜਨਮ ਦਿਨ ਅੱਜ ਬਾਈ, ਪਿਆਰ ਕਰਦੇ ਹੋ Diljit Dosanjh ਨੂੰ?
ਹਾਂਜੀ ਹਾਂਜੀ।
ਉਹਦੇ ਕਿਹੜੇ ਕਿਹੜੇ ਗੀਤ ਸੁਣੇ ਸਭ ਤੋਂ ਜ਼ਿਆਦਾ?
ਗੋਟ ਗੋਟ ਪੂਰੀ ਐਲਬਮ ਸੁਣੀ ਹੋਈ ਹੈ ਆਪਣੀ।
ਆਪਣਾ ਲਲਕਾਰਾ।
ਕਿਹੜਾ ਹੋਰ?
ਲਲਕਾਰਾ। ਹੋਰ ਗੋਟ।
ਅਸੀਂ ਤਾਂ ਉਹ ਜੀ ਸੁਣਦੇ ਆ ਰਹੇ, ਉਹਦੇ ਪੁਰਾਣੇ ਗਾਣੇ ਸੁਣਦੇ ਆ ਰਹੇ ਆਪਾਂ ਤਾਂ।
ਬਹੁਤ ਸੁਣੇ ਨੇ।
ਅੱਛਾ
ਹਾਂਜੀ, ਪੁਰਾਣੇ ਤੋਂ ਪੁਰਾਣੇ ਗਾਣੇ ਸੁਣੇ ਨੇ।
ਯਾਰ ਵੀਰੇ, ਉਹਦੀ ਲੁੱਕ ਹੁਣ ਤੁਹਾਨੂੰ ਲੱਗਦਾ ਨਹੀਂ ਕਿ ਦਿਨ ਪ੍ਰਤੀ ਦਿਨ ਬਹੁਤ ਨਿਖਰਦੀ ਜਾ ਰਹੀ ਹੈ ਅੱਜ ਕੱਲ੍ਹ?
ਹਾਂਜੀ।
ਹੈ ਹੁਣ ਇੰਟਰਨੈਸ਼ਨਲ ਤੌਰ ਤੇ ਮਤਲਬ ਕਿ ਪੰਜਾਬੀਆਂ ਨੂੰ ਰੀਪ੍ਰੈਜ਼ੈਂਟ ਕਰ ਰਿਹਾ ਉਹ ਵੱਡੇ ਲੈਵਲ ਤੇ, ਕੀ ਕਹਿਣਾ ਚਾਹੋਗੇ ਬਾਈ?
ਹਾਂਜੀ ਹਾਂਜੀ, ਬਿਲਕੁਲ। ਦੱਸੋ ਜੀ, ਪੰਜਾਬੀ ਆ ਗਏ ਓਏ।
ਵਧੀਆ ਗੱਲ ਹੈ ਜੀ। ਕਹਿੰਦੇ ਸੀਗਾ ਮੂਸੇ ਵਾਲਾ ਕਹਿੰਦਾ ਸੀ ਨਾ ਭਈ ਪੰਜਾਬੀ ਆਉਣਗੇ ਇੰਟਰਨੈਸ਼ਨਲ ਸਾਰੇ ਸਟੇਜਾਂ ਆਉਣਗੇ, ਉਹ ਗੱਲ ਆ, ਆਏ ਰਹੇ ਨੇ ਹੁਣ।
ਹਾਂਜੀ, ਹੁਣ ਆ ਹੀ ਰਹੇ ਆ।
ਇਹ ਕਿਤੇ ਨਾ ਕਿਤੇ ਗੱਲ ਸੱਚ ਹੋ ਗਈ ਸਿੱਧੂ ਮੂਸੇਵਾਲੇ ਦੀ ਵੀ, ਹੈ ਨਾ ਬਾਈ?
ਹਾਂਜੀ।
ਹੋਰ ਉਹ ਤਾਂ ਸੱਚੀ ਗੱਲ ਹੈ। ਉਹਨੇ ਤਾਂ ਪਹਿਲਾਂ ਹੀ ਕਿਹਾ ਤਾ ਕਿ ਪੰਜਾਬੀਆਂ ਨੇ ਤਾਂ ਛਾਣਾ ਹੀ ਹੈ। ਉਹਦਾ ਆਪਣਾ ਨਾਲੇ ਭਰਾ ਹੈ, ਨਾਲੇ ਪਪੂਲਰ ਹੋਇਆ, ਵਧੀਆ, ਸਾਨੂੰ ਵੀ ਖੁਸ਼ੀ ਹੋਈ ਆ। ਨਹੀਂ ਤਾਂ ਲੋਕ ਲੱਤਾਂ ਖਿੱਚਣ ਵਾਲੇ ਤਾਂ ਬਹੁਤ ਨੇ,
ਅੱਛਾ ਬਈ, ਲੱਤਾਂ ਵੀ ਬਹੁਤ ਖਿੱਚੀ ਜਾਂਦੀ Diljit Dosanjh ਦੀ, ਪਰ ਸਾਰੀ ਨੈਗੇਟਿਵਿਟੀ ਨੂੰ ਸਾਈਡ ਕਰਕੇ ਪੋਜ਼ਿਟਿਵਿਟੀ ਲੈ ਕੇ ਅੱਗੇ ਹੈ ਨਾ ਪੰਜਾਬੀਆਂ ਨੂੰ ਰੀਪ੍ਰੈਜ਼ੈਂਟ ਕਰ ਰਹੇ ਆ। ਤੁਹਾਨੂੰ ਕੋਈ ਵੱਖਰੀ ਗੱਲ ਲੱਗਦੀ ਹੈ Diljit Dosanjh 'ਚ?
ਦੇਖੋ, ਉਹ ਵੀ ਆਪਣੇ ਵਾਂਗੂ ਇਨਸਾਨ ਹੀ ਨੇ, ਪਰ ਉਹਨਾਂ ਦੀ ਮਿਹਨਤ ਕੀਤੀ ਹੋਈ ਰੰਗ ਲਾ ਰਹੀ, ਦੇਖ ਲਓ ਉਹ ਵੀ ਤਾਂ ਦੇਖੋ। ਹੋਰ ਕਲਾ ਦੇਖ ਲਓ।
ਤੇ ਕਲਾ ਵੀ ਹੈ ਉਹਨਾਂ ਕੋਲ, ਗਾਣਾ ਕਲਾ ਸਭ ਤੋਂ ਉੱਪਰ ਟੌਪ ਦੇ ਹੈ ਲੈਵਲ।
ਨਹੀਂ, ਵੀਰ ਨੇ ਮਿਹਨਤ ਵੀ ਬਹੁਤ ਕੀਤੀ ਆ, ਉਹਨੇ ਬਹੁਤ ਮਿਹਨਤ ਕੀਤੀ ਆ।
ਮਿਹਨਤ, ਹਾਂ, ਮਿਹਨਤ ਤਾਂ ਹੈ।
ਉਹ ਤਾਂ ਦੇਖ ਰਿਹਾ ਸੀ ਤਾਂ ਜਦ ਉਹ ਪੁਰਾਣੇ ਉਹਦੇ ਗਾਣੇ ਸੁਣਿਆ, ਪਤਾ ਲੱਗਦਾ ਕਿ ਹਾਂ ਬਹੁਤ ਮਿਹਨਤ ਕੀਤੀ ਹੋਈ ਹੈ।
ਇੱਕ ਪੁਰਾਣੀ ਲਾਈਵ ਸ਼ੋਅ ਦੇ ਵਿੱਚ ਨਾ Diljit Dosanjh ਸਟੇਜ ਪ੍ਰੋਗਰਾਮ ਕਰ ਰਿਹਾ ਸੀਗਾ, ਗਿਰਿਆ ਸੀਗਾ ਬਹੁਤ ਬੁਰੀ ਤਰ੍ਹਾਂ ਨਾਲ, ਪਰ ਜਦੋਂ ਉੱਭਰ ਕੇ ਆਇਆ ਫਿਰ ਰੀਲ ਬਹੁਤ ਵਾਇਰਲ ਹੋਈ ਆ ਉਹ, ਹੈ ਨਾ?
ਹਾਂ, ਦੇਖ ਲਓ, ਉਹੀ ਹੈ ਕਿ ਦੇਖ ਲਓ ਪੁਰਾਣੀ ਮਿਸਟੇਕਸ ਵੀ ਅੱਗੇ ਕਰ ਦਿੰਦੇ ਕਈ ਵਾਰ ਲੋਕ, ਬੰਦਾ ਭੁੱਲ ਵੀ ਜਾਂਦਾ ਕਿ ਹਾਂ ਕਿ ਚਲੋ ਪੁਰਾਣੀ ਮਿਸਟੇਕ ਹੈ, ਚਲੋ ਹੁਣ ਤਾਂ ਆਪਾਂ ਅੱਗੇ ਵੱਧ ਚੁੱਕੇ ਹਾਂ। ਪਰ ਦੇਖ ਲਓ ਲੋਕ ਉਹੀ ਪੁਰਾਣੀ ਮਿਸਟੇਕਸ ਨੂੰ ਅੱਗੇ ਲਿਆ ਦਿੰਦੇ, ਕਹਿੰਦੇ ਆ ਦੇਖੋ ਤੁਹਾਡੇ ਤੋਂ ਗਲਤੀ ਹੋਈ ਸੀ। ਪਰ ਜੋ ਬੰਦੇ ਨੇ ਚੰਗਾ ਕੀਤਾ ਉਹ ਨਹੀਂ ਦੇਖਿਆ ਬੰਦੇ ਨੇ, ਲੋਕਾਂ ਨੇ। ਪਰ ਦੇਖ ਲਓ, ਪਰ ਹੁਣ ਦੇਖ ਲਓ ਵਧੀਆ।
ਕੋਈ ਸਿੱਧੂ ਮੂਸੇਵਾਲੇ ਦਾ ਗਾਣਾ ਉਹ ਨਾ ਸਿੱਧੂ ਮੂਸੇਵਾਲਾ ਕਹਿੰਦਾ Diljit Dosanjh ਗਾਣਾ ਹੋ ਜਾਵੇ ਕੋਈ Diljit Dosanjh ਦਾ।
ਹਾਂਜੀ ਜੀ, ਹਲੇ ਤਾਂ ਥੋੜੀ ਪ੍ਰੋਬਲਮ ਚੱਲ ਰਹੀ, ਹਲੇ ਤਾਂ ਗਾ ਨਹੀਂ ਹੋਣਾ।
ਕੋਈ ਹੋ ਜਾਵੇ ਵੀਰੇ ਥੋੜਾ ਬਹੁਤ
ਹਾਲੀ ਤਾਂ ਯਾਦ ਨਹੀਂ ਹੈਗੇ ਮਤਲਬ ਥੋੜੇ।
ਕੋਈ ਜਨਮ ਦਿਨ ਵਾਲੇ ਕੁਛ ਸਪੈਸ਼ਲ ਸੁਣਾਉਣਾ ਚਾਹੋਗੇ ਤੁਸੀਂ?
ਨਹੀਂ ਵੀਰੇ, ਗਾਣੇ ਗੁਣੇ ਸਾਡੇ ਵੱਲੋਂ ਤਾਂ ਹੈਪੀ ਬਰਥਡੇ ਕਹਿ ਦਾਂਗੇ ਅਸੀਂ ਤਾਂ।
ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ, ਬਸ ਇਹੀ ਕਹਿ ਸਕਦੇ।
ਹਾਂ, ਮੁਬਾਰਕਾਂ ਨੇ ਵੀਰੇ ਨੂੰ।
ਮੁਬਾਰਕਾਂ ਵੀਰੇ ਨੂੰ, ਮੁਬਾਰਕਾਂ ਜਨਮ ਦਿਨ ਦੀਆਂ ਬਹੁਤ ਬਹੁਤ ਦਲਜੀਤ ਵੀਰ ਨੂੰ। ਹਾਂ।
ਵੀਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ। ਹੁਣ ਦੇਖਦੇ ਹੋ ਤੁਸੀਂ ਲਾਈਵ ਪਰਫਾਰਮੈਂਸ ਜਦੋਂ ਕਰਦੇ ਨੇ ਹੈ ਨਾ Diljit Dosanjh,
ਲਾਈਵ ਨਹੀਂ ਕਦੇ ਵੇਖਿਆ ਯਾਰ,
ਉਹ YouTube ਤੇ ਆ ਜਾਂਦੇ ਬਥੇਰੇ,
ਟਾਈਮ ਹੀ ਨਹੀਂ ਹੈਗਾ ਇੰਨਾ।
ਦੇਖਦੇ ਨਹੀਂ ਤੁਸੀਂ?
ਬਾ ਮਾੜਾ ਮੋਟਾ ਵੇਖ ਲਈ, ਇੰਸਟਾ ਤੇ ਵੇਖ ਲਈਦਾ ਬਸ, ਉਵੇਂ ਕਦੇ ਟਾਈਮ ਹੀ ਨਹੀਂ ਹੈਗਾ।
ਵੈਸੇ ਵਧੀਆ ਲੱਗਦੇ ਨੇ ਤੁਹਾਨੂੰ?
ਹਾਂ, ਵਧੀਆ ਵਧੀਆ ਜੀ, ਬਹੁਤ ਵਧੀਆ,
ਪੱਗ ਨੂੰ ਇੰਟਰਨੈਸ਼ਨਲ ਤੌਰ ਤੇ ਰੀਪ੍ਰੈਜ਼ੈਂਟ ਕਰ ਰਹੇ ਨੇ,
ਬਹੁਤ ਵਧੀਆ ਜੀ,
ਵਧੀਆ।
ਬਹੁਤ।
ਜਨਮ ਦਿਨ ਵਾਲੇ ਦਿਨ ਕੁਝ ਕਹਿਣਾ ਚਾਹੁੰਦੇ ਹੋਵੇ?
ਬਸ ਹੈਪੀ ਬਰਥਡੇ ਭਰਾ, ਬਹੁਤ ਬਹੁਤ ਮੁਬਾਰਕਾਂ ਤੈਨੂੰ।
ਤੇ ਹੋਰ ਵੀ ਆਪਾਂ ਗੱਲਬਾਤ ਕਰਨ ਆਏ ਆ ਬਾਈ, Diljit Dosanjh ਦਾ ਅੱਜ ਜਨਮ ਦਿਨ ਆ, ਕੀ ਕਹਿਣਾ ਚਾਹੋਗੇ ਬਾਈ?
ਪਹਿਲਾਂ ਤਾਂ ਵਧਾਈਆਂ ਬਾਈ ਉਹਨੂੰ ਬਰਥਡੇ ਦੀਆਂ, happy birthday Diljit Dosanjh. ਬਹੁਤ ਘੈਂਟ ਲਿਖਦਾ, ਬਹੁਤ ਘੈਂਟ ਗਾਉਂਦਾ ਬਾਈ, ਤੇ ਬਹੁਤ ਚੰਗੀ ਸੋਚ ਹੈ ਵੀਰੇ ਦੀ। ਅਸੀਂ ਬਹੁਤ ਵੱਡੇ ਫੈਨ ਆ ਉਹਦੇ, ਸਾਨੂੰ ਬਹੁਤ ਵਧੀਆ ਲੱਗਦਾ ਵੀਰਾ।
ਬਾਈ ਗਾਣੇ ਗੁਣੇ ਸੁਣਦੇ ਹੋ Diljit Dosanjh ਦੇ?
ਸੁਣਦੇ ਤਾਂ ਹੈਗੇ ਆ ਬਾਈ, ਪਰ ਸੁਣਾਉਣ ਵਾਲੀ ਨਹੀਂ ਹੈਗੀ, ਆਵਾਜ਼ ਨਹੀਂ ਸੁਰੀਲੀ ਹੈਗੀ ਸਾਡੀ।
ਅੱਛਾ, ਵੈਸੇ ਸੁਣਦੇ ਹੋ ਪੂਰਾ ਖੂਬ ਐਨ?
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ ਹਾਂਜੀ।
ਕੀ ਬਾਈ ਖਾਸੀਅਤ ਬਾਰੇ ਪੁੱਛਣਾ ਚਾਹੁੰਦੇ ਵੀ ਖਾਸੀਅਤ ਕੀ ਲੱਗਦੀ ਤੁਹਾਨੂੰ
ਪੱਗ ਵੀਰੇ, ਪੱਗ ਬੰਨ੍ਹਦਾ
ਖਾਸੀਅਤ ਤਾਂ ਵੀਰੇ ਕਿ ਉਹ ਪੱਗ ਬੰਨ੍ਹ ਕੇ ਹਮੇਸ਼ਾ ਵੀ ਹਨਾ ਗਾਉਂਦਾ।
ਵੀ ਪੰਜਾਬ ਨੂੰ ਰੀਪ੍ਰੈਜ਼ੈਂਟ ਕਰਦਾ?
ਪੰਜਾਬ
ਵੀਰੇ,
ਪੰਜਾਬ ਨੂੰ ਬਹੁਤ ਅੱਗੇ ਲੈ ਕੇ ਜਾਂਦਾ
ਉਹ ਆਪਣਾ
ਪੰਜਾਬ ਨੂੰ ਅੱਗੇ ਲਿਆਉਂਦਾ ਹੈਗਾ ਵੀਰੇ।
ਵੀਰੇ।
ਵਿਰਸਾ ਅੱਗੇ ਲੈ ਕੇ ਚੱਲਿਆ ਹਨਾ, ਉਹ ਚਾਦਰਾ ਲਾ ਕੇ ਸਟੇਜਾਂ 'ਤੇ ਆਉਂਦਾ, ਠੀਕ ਆ, ਅਤੇ ਮਤਲਬ ਵੀ ਆਪਣੇ ਪੰਜਾਬ ਦੀ ਗੱਲ ਕਰਦਾ ਗਾ ਉਹ ਹਮੇਸ਼ਾ ਹੈ ਨਾ, ਅਤੇ ਉਹਦੇ ਗਾਣੇ ਵੀ ਮਤਲਬ ਸੱਭਿਆਚਾਰਕ ਵੀ ਹੈਗੇ, ਆਪਾਂ ਨੂੰ ਪਤਾ ਗਾ ਜੀ, ਠੀਕ ਹੈ। ਅਤੇ ਹੋਰ ਆਪਾਂ ਕਹਿ ਸਕਦੇ ਹਾਂ ਵੀ ਬਸ ਮੇਨ ਚੀਜ਼ ਤਾਂ ਸਿੱਖੀ ਹੈ ਜੀ ਹੈ ਨਾ।
ਮੇਨ ਤੇ ਤੁਸੀਂ ਜਦੋਂ ਲਾਈਵ ਪਰਫਾਰਮੈਂਸ ਦੇਖਦੇ ਹੋ, ਜਦੋਂ ਵੱਡੀ ਗਿਣਤੀ ਦੇ ਵਿੱਚ ਹਰ ਇੱਕ ਬੰਦਾ ਅੱਗੇ ਖੜਿਆ ਹੁੰਦਾ ਆ, ਫੁਰਲੇ ਵਾਲੀ ਜਦੋਂ ਪੱਗ ਹੁੰਦੀ ਆ, ਉਦੋਂ ਮਾਣ ਮਹਿਸੂਸ ਕਰਦੇ ਹੋ ਆਪਣੇ ਆਪ ਨੂੰ?
ਬਹੁਤ ਬਹੁਤ ਮਾਣ ਮਹਿਸੂਸ ਹੁੰਦਾ ਬਾਈ, ਕਿਉਂਕਿ ਪੰਜਾਬ ਦਾ ਗਾ ਹੈ ਨਾ, ਆਪਾਂ ਨੂੰ ਵੀ ਪਤਾ ਗਾ, ਅਤੇ ਆਪਾਂ ਨੂੰ ਮਾਣ ਬਹੁਤ ਹੁੰਦਾ ਕਿਉਂਕਿ ਪੰਜਾਬੀ ਸਾਰਿਆਂ ਨਾਲੋਂ ਅੱਗੇ ਚੱਲ ਰਹੇ ਅੱਜ ਦੇ ਟਾਈਮ 'ਚ। ਉਹ ਕਹਿੰਦਾ ਤਾਂ ਹੁੰਦਾ ਗਾ ਵੀ ਪੰਜਾਬੀ ਆ ਗਏ ਓਏ। ਹਾਂਜੀ।
ਤੇ ਬਾਈ, ਤੁਸੀਂ ਕੀ ਕਹਿਣਾ ਚਾਹੋਗੇ ਵੀ ਪੰਜਾਬੀ ਦਿਨੋਂ ਦਿਨ ਨਿਖਰਦੀ ਜਾ ਰਹੀ ਆ, ਵਧੀਆ ਲੱਗਦੇ ਉਸਦੇ ਉਹਦੇ ਗਾਣੇ ਪੂਰੇ?
ਹਾਂਜੀ ਬਈ, ਪੂਰੇ ਵਧੀਆ ਲੱਗਦੇ ਹੈਗੇ। ਉਹਦੀ ਪੱਗ ਦੇਖ ਕੇ ਬਈ ਆਪ ਨੂੰ ਵੀ ਮਾਣ ਮਹਿਸੂਸ ਹੁੰਦਾ ਵੀ ਪੰਜਾਬ ਦੇ ਆਪਾਂ ਵੀ।
ਕਿ ਅਸੀਂ ਵੀ ਪੱਗ ਬੰਨੀਏ।
ਹਾਂ, ਅਸੀਂ ਵੀ ਪੱਗ ਬੰਨੀਏ ਬਈ, ਜੀ ਤਾਂ ਬਹੁਤ ਕਰਦਾ ਹੈਗਾ।
ਬਈ ਵਧੀਆ ਗੱਲ ਕਹਿ ਗਏ ਨਾ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਮਾਣ ਮਹਿਸੂਸ ਹੁੰਦਾ ਵੀ ਅਸੀਂ ਵੀ ਪੱਗ ਬੰਨੀਏ?
ਬਹੁਤ, ਹਾਂਜੀ ਹਾਂਜੀ, ਹੁੰਦਾ ਜੀ, ਬਹੁਤ ਮਾਣ ਮਹਿਸੂਸ ਹੁੰਦਾ ਜੀ।
ਰੱਬ ਨੇ ਚਾਹਿਆ ਬਾਈ ਆਵਾਂਗੇ ਸਿੱਖੀ ਸਰੂਪ ਚ ਕਦੇ, ਹਲੇ ਤਾਂ ਨਹੀਂ ਆਉਂਦੇ ਹੈਗੇ, ਹਲੇ ਚਲੋ ਉਮਰ ਹੀ ਨਹੀਂ ਹੈਗੀ ਉਹ ਜੀ, ਪਰ ਕਦੇ ਜ਼ਰੂਰ ਆਵਾਂਗੇ।
ਹੂੰ।
ਬਾਈ ਕਹਿੰਦਾ ਹੁੰਦਾ ਨਾ, ਮੈਂ ਕਹਿੰਦਾ 50 60 ਸਾਲ ਦਾ ਹੋ ਗਿਆ, ਕਹਿੰਦਾ ਉਦੋਂ ਅੰਮ੍ਰਿਤ ਛਕ ਲੈਣਾ, ਉਵੇਂ ਹੀ ਅਸੀਂ ਕਰਾਂਗੇ।
ਅੱਛਾ ਅੱਛਾ ਬਈ, ਸਭ ਤੋਂ ਜ਼ਿਆਦਾ ਕਿਹੜਾ ਗਾਣਾ ਤੁਹਾਨੂੰ ਸਭ ਤੋਂ ਘੈਂਟ ਲੱਗਿਆ Diljit Dosanjh ਦਾ?
ਹਾਂਜੀ ਵੀਰੇ। ਪੁਰਾਣੇ ਬਹੁਤ ਘੈਂਟ ਨੇ ਵੀਰੇ, ਹੁਣ ਤਾਂ ਫਿਰ ਵੀ ਉਹਦੇ ਵਾਲਾ ਹੋ ਗਿਆ, ਅੰਗਰੇਜ਼ਾਂ ਵਾਲਾ ਹੋ ਗਿਆ, ਉਹਨਾਂ ਵਾਲੇ ਗਾਉਂਦਾ ਹੈਗਾ। ਪੁਰਾਣੇ ਗਾਣੇ ਬਹੁਤ ਘੈਂਟ ਨੇ ਵੀਰੇ ਦੇ।
ਅੱਛਾ, ਗਾਣੇ ਗੁਣੇ ਤੇ ਨੱਚਦੇ ਟੱਪਦੇ ਹੋ ਪੂਰੇ?
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਫੁੱਲ ਬਾਈ, ਫੁੱਲ ਫੁੱਲ।
ਹਾਂਜੀ ਹਾਂਜੀ,
ਫਿਰ ਕਿੰਨਾ ਕੁ ਪਿਆਰ ਕਰਦੇ ਹੋ ਜੇ ਸਬੂਤ ਦੇਣਾ ਹੋਵੇ Diljit Dosanjh ਨੂੰ?
ਬਸ ਸਾਹਮਣੇ ਆਵੇ, ਉਹਨੂੰ ਦੇ ਦਾਂਗੇ ਬਾਈ ਜੋ ਕਹੂਗਾ ਵੀਰਾ।
ਜੋ ਹਾਂਜੀ ਹਾਂਜੀ ਵੀਰੇ, ਜੋ ਕਹੂਗਾ ਉਹੀ ਕਰ ਦਾਂਗੇ ਉਹਦੇ ਲਈ।
ਪੱਕੀ ਗੱਲ ਆ? ਉਹ ਪੰਜਾਬ ਦੇ ਵਿੱਚ ਆਉਂਦੇ ਆ ਪਰ ਸਿਕਿਉਰਿਟੀ ਜ਼ਿਆਦਾ ਹੁੰਦੀ ਆ।
ਸਿਕਿਉਰਿਟੀ ਜ਼ਿਆਦਾ ਹੁੰਦੀ ਆ, ਬਸ ਉਸੇ ਕਰਕੇ ਹੀ ਆ ਜੀ।
ਮਿਲਿਆ ਨਹੀਂ ਜਾਂਦਾ ਵੀਰੇ।
ਬਸ ਥੋੜ੍ਹੀ ਸਿਕਿਉਰਿਟੀ ਘੱਟ ਹੋਵੇ ਹਨਾ, ਮਿਲਣ ਦਾ ਮੌਕਾ ਮਿਲੇ, ਜ਼ਰੂਰ ਮਿਲਾਂਗੇ ਤੇ ਉਹ ਸਾਬਤ ਕਰਾਂਗੇ ਵੀ ਕਿੰਨਾ ਕੁ ਪਿਆਰ ਕਰਦੇ ਹਾਂ।
ਬਾਈ, ਤੁਸੀਂ ਵੈਸੇ ਹੈਗੇ ਕਿੱਥੋਂ ਦੇ ਹੋ?
ਅਸੀਂ ਮਾਨਸਾ ਤੋਂ ਵੀਰੇ।
ਮਾਨਸਾ ਵੀਰੇ,
ਅੱਛਾ, ਮਾਨਸਾ ਤੋਂ।
ਹਾਂਜੀ ਹਾਂਜੀ, ਮੂਸੇ ਵਾਲੇ ਦੇ।
ਮੂਸੇ ਵਾਲੇ ਦੇ ਪਿੰਡ ਕੋਲ ਨੇ ਵੀਰੇ ਅਸੀਂ, ਮੂਸੇ ਵਾਲੇ ਦੇ ਪਿੰਡ ਕੋਲ ਨੇ ਅਸੀਂ।
ਤੁਸੀਂ ਮੂਸੇ ਵਾਲੇ ਦੇ ਪਿੰਡ 'ਚ ਹੋ?
ਹਾਂਜੀ ਹਾਂਜੀ,
ਪਿੰਡ ਚੋਂ ਨਹੀਂ ਹੈਗੇ ਵੀਰੇ,
ਕੋਲੇ ਹੋਏ ਆ ਵੀਰੇ।
ਪਿੰਡ ਕੋਲੋਂ ਆ ਜੀ।
ਕੋਲੇ ਆ ਉਹਦਾ ਪਿੰਡ ਸਾਡਾ।
ਹਾਂਜੀ।
ਨਹੀਂ ਜੀ,
ਤੇ ਕਦੀ ਫਿਰ ਉਧਰ ਇਹ ਤਾਂ ਨਹੀਂ ਹੁੰਦਾ ਵੀ ਲੈ ਵੀ ਸਿੱਧੂ ਦਾ ਪਿੰਡ ਆ, Diljit Dosanjh ਨੂੰ ਤੁਸੀਂ ਕਿਵੇਂ ਪਿਆਰ ਕਰਦੇ ਹੋ?
ਨਹੀਂ ਨਹੀਂ ਵੀਰੇ,
ਐ ਜੀ
ਨਹੀਂ ਨਹੀਂ ਵੀਰੇ, ਮਾਣ
ਸਾਰੇ ਵਧੀਆ ਵੀਰੇ,
ਕੋਈ ਗੱਲ ਹੀ ਨਹੀਂ ਵੀਰੇ, ਸਾਰੇ ਇੱਕੋ ਜਿਹੇ।
ਹੁਣ ਦੇਖੋ ਮੂਸੇ ਵਾਲਾ ਚਲੋ ਚੱਲ ਗਿਆ ਹਨਾ, ਉਹ ਆਪਾਂ ਨੂੰ ਪਤਾ ਗਾ,
ਸਾਰੇ ਵਧੀਆ ਯਾਰ।
ਹੂੰ
ਠੀਕ ਆ ਵੀਰਾ, ਉਹ ਵੀ ਬਹੁਤ ਵਧੀਆ ਗਾਉਂਦਾ ਸੀਗਾ, ਸਾਨੂੰ ਉਹਦੇ ਤੇ ਵੀ ਮਾਣ ਆ।
ਹੂੰ
ਪਰ ਵੀ ਹਨਾ ਪੰਜਾਬ ਨੂੰ ਅੱਗੇ ਰੀਪ੍ਰਜੈਂਟ ਕਰ ਰਿਹਾ ਗਾ Diljit Dosanjh, ਠੀਕ ਆ, ਉਹ ਆਪਾਂ ਨੂੰ ਮਾਣ ਮਹਿਸੂਸ ਹੋਣਾ ਹੀ ਆ, ਕਿਉਂਕਿ ਪੱਗ ਨੂੰ ਅੱਗੇ ਲੈ ਕੇ ਆ ਰਿਹਾ, ਸਿੱਖੀ ਨੂੰ ਅੱਗੇ ਲੈ ਕੇ ਆ ਰਿਹਾ ਗਾ। ਆਪਾਂ ਨੂੰ ਪਤਾ ਗਾ ਵੀ ਹਾਂ ਪੰਜਾਬ ਤੋਂ ਹੈਗਾ ਗਾ, ਠੀਕ ਹੈ ਜੀ।
ਹੂੰ
ਤੇ ਵੀ ਮੂਸੇ ਵਾਲਾ ਤਾਂ ਚਲੋ ਹੈਗੀ ਆ ਹਨਾ, ਸਾਰਿਆਂ ਦਿਲਾਂ 'ਚ ਵੱਸਦੀ ਆ ਬਾਈ।
ਹੂੰ।
ਤੇ ਹੁਣ ਅੱਗੇ ਆਪਾਂ Diljit Dosanjh ਨੂੰ।
ਅੱਛਾ, ਫਿਰ ਮਾਨਸੇ ਵਾਲੇ ਮਤਲਬ ਕਿ ਇਕੱਲੇ Diljit Dosanjh ਨੂੰ ਨਹੀਂ, ਸਾਰਿਆਂ ਨੂੰ ਪਿਆਰ ਕਰਦੇ ਆ।
ਹਾਂਜੀ, ਸਾਰਿਆਂ ਨੂੰ ਪਿਆਰ ਕਰਦੇ ਆ ਜੀ, ਪਰ ਵੀ ਹਨਾ ਚਲੋ ਵੀਰੇ ਦਾ ਥੋੜਾ ਟਾਈਮ ਸੀਗਾ, ਜਿੰਨਾ ਟਾਈਮ ਚੱਲਿਆ ਵੀ ਵਧੀਆ ਚੱਲਿਆ ਹਨਾ, ਆਪਾਂ ਨੂੰ ਵੀ ਪਤਾ ਜੀ ਵੀ, ਪਰ ਹਾਂ ਹੁਣ Diljit Dosanjh ਨੂੰ ਕਰ ਲਾਂਗੇ ਆਪਾਂ।
ਤੇ ਕੈਮਰੇ ਵੱਲ ਦੇਖ ਕੇ ਜੇ Diljit Dosanjh ਨੂੰ ਕੁਝ ਕਹਿਣਾ ਹੋਵੇ, Diljit Dosanjh ਵੀਡੀਓ ਦੇਖਦਾ ਹੋਵੇ, ਕੀ ਕਹੋਗੇ ਬਾਈ?
ਲਵ you ਵੀਰੇ।
ਲਵ you ਵੀਰੇ, ਹੈਪੀ ਬਰਥਡੇ ਨਾਲ ਬਹੁਤ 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 ਵਧਾਈਆਂ।
love you ਆ ਵੀਰੇ, ਤੇਰੇ ਨਾਲ happy birthday ਨਾਲ ਬਹੁਤ ਬਹੁਤ ਵਧਾਈਆਂ ਤੈਨੂੰ, ਰੱਬ ਬਹੁਤ ਸਾਰੀ ਤੇ ਬਹੁਤ ਵੱਡੀ ਤਰੱਕੀ ਬਖਸ਼ੇ ਤੇ ਤੇਰੀ ਉਮਰ ਬਹੁਤ ਲੰਮੀ ਹੋਵੇ ਵੀਰੇ।
ਤਰੱਕੀ ਬਖਸ਼ੇ ਨਾਲੇ ਉਮਰ ਵੱਡੀ ਬਖਸ਼ੇ।
ਤੇ ਗਿਲਾ ਸ਼ਿਕਵਾ ਉਹੀ ਆ ਵੀ ਮਿਲਦੇ ਨਹੀਂ ਬਸ।
ਹਾਂ, ਬਸ ਉਹੀ ਹੈ ਜੀ।
ਮਿਲਦੇ ਨਹੀਂ ਵੀਰੇ ਬਸ।
ਹਾਂ।
ਤੇ ਦੋਸਤੋ, ਅਸੀਂ ਹੋਰ ਵੀ ਗੱਲਬਾਤ ਕਰਦੇ, ਬਾਈ ਹੁਣੀ ਖੜੇ ਸੀਗੇ। ਬਾਈ, ਅੱਜ Diljit Dosanjh ਦਾ ਜਨਮ ਦਿਨ ਆ, ਪਹਿਲੀ ਗੱਲ ਦੋ ਸ਼ਬਦ ਕੀ ਕਹਿਣਾ ਚਾਹੋਗੇ?
ਪਹਿਲੀ ਸ਼ਬਦ, ਦੋ ਸ਼ਬਦ ਤਾਂ ਇਹ ਨੇ ਕਿ ਬਾਈ ਜਨਮ ਦਿਨ ਦੇ Diljit Dosanjh ਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਦੇ ਦਿਨ। ਪਰ ਅਫਸੋਸ ਦੀ ਗੱਲ ਯਾਰ ਥੋੜ੍ਹੀ ਜਿਹੀ ਇਹ ਹੈ ਕਿ ਉਹਦੀ ਫਿਲਮ ਜੋ ਆਈ ਸੀ ਖਾਲੜਾ ਸਾਹਿਬ ਤੇ, ਉਹ ਆਪਣੇ ਸੈਂਟਰ ਬੋਰਡ ਨੇ ਇਜਾਜ਼ਤ ਨਹੀਂ ਦਿੱਤੀ ਉਹਨੂੰ, ਉਹ ਜ਼ਰੂਰ ਲੱਗਣੀ ਚਾਹੀਦੀ ਹੈ।
ਹਾਂ ਹਾਂ ਹੂੰ ਹੂੰ
ਬਸ thank you, ਧੰਨਵਾਦ ਇੰਨੀ।
ਨਹੀਂ, ਹੋਰ ਤੁਸੀਂ ਉਹਦੇ ਗਾਣੇ ਗੂਣੇ ਸੁਣਦੇ ਹੋ?
ਹਾਂ, ਗਾਣੇ ਸੁਣਦੇ ਹਾਂ ਅਸੀਂ, ਉਹਦੇ ਬਹੁਤ ਵੱਡੇ ਫੈਨ ਆ।
ਸਭ ਤੋਂ ਜ਼ਿਆਦਾ ਕਿਹੜਾ ਗਾਣਾ ਸੁਣਿਆ?
ਸਭ ਤੋਂ ਜ਼ਿਆਦਾ ਯਾਰ ਉਹਦਾ ਮੈਂ ਪਹਿਲੀ ਗੱਲ ਜਦੋਂ ਉਹ ਸਟਾਰਟਿੰਗ 'ਚ ਉਹਨੇ ਪੱਗਾਂ ਗਾਣਾ ਸੁਣਿਆ ਸੀਗਾ।
ਪੱਗਾਂ ਪਹੁੰਚਣੀ ਵਾਲੇ।
ਹਾਂ, ਪੱਗਾਂ ਪੋਚਣੀਆਂ ਵਾਲੇ।
ਬਚ ਕੇ ਰਹੀ ਮੁਟਿਆਰੇ।
ਉਦੋਂ ਹਾਂ, ਮਟਿਆਰੇ, ਹਾਂ।
ਤੇ ਤੁਹਾਡੇ ਐਕਸਪੈਰੀਮੈਂਟ ਦੇਖ ਲਓ, ਤੁਸੀਂ ਪੱਤਰਕਾਰ ਬਣ ਗਏ, ਮਾਈਕ ਤੁਹਾਡੇ ਹੱਥ 'ਚ ਆ।
ਉਹ ਤਾਂ ਅਸੀਂ ਖੂਨੀ ਆ ਸਾਡੇ 'ਚ, ਕੋਈ ਚੱਕਰ ਨਹੀਂ।
ਜੇ Diljit Dosanjh ਤੁਹਾਡੀ ਵੀਡੀਓ ਦੇਖਦੇ ਹੋਣ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂ, ਦਾ ਸੋਚ ਦੇਖਦੇ ਹੁਣ ਵੀ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਵਧੀਆ ਕੰਮ ਕਰਨ, ਵਧੀਆ ਪਰਫਾਰਮੈਂਸ, ਮਤਲਬ ਵੀ ਐਡੇ ਸਟਾਰ ਨੇ ਉਹ ਬੰਦੇ ਪੰਜਾਬ ਲਈ, ਮਤਲਬ ਵਧੀਆ ਉਹਨਾਂ ਨੇ ਨਾਮ ਰੋਸ਼ਨ ਕਰਿਆ ਪੰਜਾਬ ਦਾ। ਮੂਸੇ ਵਾਲੇ ਤੋਂ ਬਾਅਦ ਉਹੀ ਨੇ ਜੋ ਫਨਕਾਰ ਹੋਏ ਨੇ।
ਹਾਂ ਬਾਈ, ਤੇ ਇੰਟਰਨੈਸ਼ਨਲ ਤੌਰ ਤੇ ਜਦੋਂ ਤੁਸੀਂ ਦੇਖਦੇ ਹੋ ਹੈ ਨਾ Diljit Dosanjh ਨੂੰ, ਪੱਗ ਬੰਨੀ ਵੀ ਹੁੰਦੀ ਆ, ਕਿਸ ਤਰ੍ਹਾਂ ਲੋਕ ਕਿੰਨੇ ਇਕੱਠੇ ਹੁੰਦੇ ਨੇ ਅੱਗੇ, ਉਸ ਸਮੇਂ ਕੀ ਪੰਜਾਬੀਆਂ ਦਾ ਮਾਣ ਮਹਿਸੂਸ ਹੁੰਦਾ ਨਾ ਇੱਕ ਵਾਰ?
ਹਾਂ, ਬਸ ਵੀ। ਉਹ ਹਾਂ ਵੀਰੇ, ਜ਼ਰੂਰ ਮੈਂ ਮਾਣ ਮਹਿਸੂਸ ਹੁੰਦਾ, ਕਿਉਂਕਿ ਜਦੋਂ ਉਹ ਕਿਤੇ ਵੀ ਮਤਲਬ ਇੰਟਰਨੈਸ਼ਨਲ 'ਤੇ ਆਪਣਾ ਸ਼ੋਅ ਲਾਉਂਦੇ ਨੇ ਜਾਂ ਕਿੱਦਾਂ ਵੀ ਵਿਜ਼ਿਟ ਕਰਦੇ ਨੇ, ਪਰ ਉੱਦਾਂ ਦੇ ਵਿੱਚ ਇੱਕ ਪੰਜਾਬੀਅਤ ਦੀ ਝਲਕ ਮਹਿਸੂਸ ਹੁੰਦੀ ਹੈ ਸਾਨੂੰ ਪੰਜਾਬੀਅਤ ਨੂੰ।
ਹੂੰ ਹੂੰ
ਸਾਨੂੰ ਉਹਨਾਂ ਤੋਂ ਮਿਲਦਾ ਵੀ ਅਸੀਂ ਕੀ ਸਿੱਖੀ ਵੱਲ ਜਾਈਏ ਅਤੇ ਪੱਗਾਂ ਬੰਨੀਏ, ਅਤੇ ਜਿਹੜੇ ਪੰਜਾਬ ਦੇ ਮੁੰਡੇ ਨੇ ਉਹ ਮਤਲਬ ਵੀ ਉਹਦੇ ਗਾਣੇ ਸੁਣ ਕੇ, ਮਤਲਬ ਉਹਦੇ ਗਾਣੇ ਦੀ ਵਰਡਿੰਗ ਸੁਣ ਕੇ ਸਿੱਖੀ ਵੱਲ ਹੀ ਜਾਂਦੇ ਨੇ, ਕੋਈ ਮਤਲਬ ਵੀ ਗਲਤ ਅਟਰੈਕਸ਼ਨ ਨਹੀਂ ਕਰਦੇ।
ਹੂੰ ਆਪਣੇ ਲੋਕ ਕਈ ਨਾ ਇਸ ਤਰ੍ਹਾਂ ਦੇ ਆ ਜੋ ਕੰਟਰੋਵਰਸੀ ਦੇ ਵਿੱਚ ਨਾ ਪਾਉਣ ਦੀ ਕੋਸ਼ਿਸ਼ ਬਹੁਤ ਕਰਦੇ ਆ ਦਿਲਜੀਤ ਨੂੰ। ਲੱਗਦਾ ਤੁਹਾਨੂੰ ਆਪਣੇ ਬੰਦੇ ਵੀ ਹੈਗੇ ਨੇ ਕਈ ਕੰਟਰੋਵਰਸੀ 'ਚ ਉਹਨੂੰ, ਹੈ ਨਾ?
ਨਹੀਂ ਹਾਂ ਵੀਰੇ, ਖਿੱਚਦੇ ਨੇ। ਭਲਾ ਕੀ ਇਹ ਜਿਹੜੀ ਇੰਡਸਟਰੀ ਹੈ ਥੋੜ੍ਹੀ ਜਿਹੀ ਲਾਈਨ ਥੋੜ੍ਹਾ ਜਿਹਾ ਆਊਟ ਹੈ ਇਹ, ਮਤਲਬ ਵੀ ਇਹਦੇ ਵਿੱਚ ਲੱਤਾਂ ਖਿੱਚਦੀ ਨੇ ਥੋੜ੍ਹਾ ਜਿਹਾ ਬੰਦੇ ਦੀਆਂ, ਕੁਛ ਵੀ ਹੈ।
ਹੂੰ ਹਾਂ
ਮਤਲਬ ਮੂਸੇ ਵਾਲੇ ਦੇ ਵੀ ਖਿੱਚੀ ਗਿਆ, ਪੂਰੇ ਵਰਲਡ ਨੂੰ ਹੀ ਪਤਾ ਕਿ ਉਹਦੀਆਂ ਲੱਤਾਂ ਖਿੱਚੀਆਂ ਗਈਆਂ, ਤਾਂ ਹੀ ਕਰਕੇ ਉਹ ਨਹੀਂ ਹੋ ਸਕੇ।
ਹਾਂ ਹਾਂ। ਤੇ ਸਭ ਤੋਂ ਪਹਿਲਾਂ ਇੱਕ ਹੋਰ ਸਵਾਲ, ਲਾਸਟ ਵਾਲਾ, ਜੇ Diljit Dosanjh ਦੇਖ ਰਹੇ ਤੁਹਾਡੀ ਵੀਡੀਓ ਤਾਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਹਿ ਦਿਓ ਸਿੱਧੇ ਤੌਰ ਤੇ।
ਨਹੀਂ, ਕਹਿਣਾ ਤਾਂ ਇੱਦਾਂ ਹੀ ਚਾਹੁੰਦਾ ਵੀ ਮਤਲਬ ਵੀ ਉਹ ਵਧੀਆ ਗਾਇਕ ਨੇ ਯਾਰ ਵਰਲਡ ਦੇ ਤੌਰ 'ਤੇ, ਹੋਰ ਤਾਂ ਕੁਛ ਨਹੀਂ ਕਹਿਣਾ ਮਤਲਬ ਵੀ।
ਮੈਨੂੰ ਪਤਾ ਕਿਹੜੀ ਗੱਲ ਦੀ ਹਾਸੀ ਆ ਰਹੀ ਆ।
ਹਾਂ,
ਮੈਂ ਜਦੋਂ ਤੁਹਾਡੇ ਨਾਲ ਗੱਲ ਕਰਦਾ, ਤੁਹਾਡੇ ਵੱਲ ਮੈਂ ਮਾਈਕ ਐਂ ਕਰਦਾ, ਤੁਸੀਂ ਮਾਈਕ ਹੀ ਫੜ ਲੈਂਦੇ ਵੀ ਲਿਆ ਮੈਂ ਪੱਤਰਕਾਰੀ ਕਰ ਲਵਾਂ ਅੱਜ ਹੈਂ।
ਉਹ ਯਾਰ ਮੈਂ ਕੋਈ ਚੱਕਰ ਨਹੀਂ, ਮਾਈਕ ਫੜਨਾ ਯਾਰ ਉਹ ਭਲਾ ਕੀ ਹੁੰਦਾ, ਹੋ ਜਾਂਦਾ ਕਦੇ ਕਦੇ ਫੀਲ ਜਾ, ਐਡੀ ਕੋਈ ਗੱਲ ਨਹੀਂ ਯਾਰ, ਵਧੀਆ ਗਾਇਕ ਨੇ।
ਅੱਛਾ, ਲੱਗ ਰਿਹਾ ਤੁਹਾਨੂੰ ਵੀ ਪੱਤਰਕਾਰ ਮੈਂ ਹੋਵਾਂ ਵੀ ਮੈਂ ਤੁਹਾਨੂੰ ਜਵਾਬ ਦੇ ਰਿਹਾ ਆ, ਲੱਗਿਆ ਤੁਹਾਨੂੰ ਜਿਵੇਂ ਕਿ ਪੱਤਰ?
ਨਹੀਂ, ਮੈਨੂੰ ਕੁਐਸਚਨ ਕਰਨਾ ਵਧੀਆ ਲੱਗਦਾ ਯਾਰ ਥੋੜ੍ਹਾ ਜਿਹਾ।
ਅੱਛਾ, Diljit Dosanjh.
ਹਾਂ, ਮਤਲਬ ਮੈਨੂੰ ਇੰਟਰਵਿਊ ਦੇਣਾ ਵਧੀਆ ਨਹੀਂ ਲੱਗਦਾ, ਮਤਲਬ ਮੈਨੂੰ ਕੁਐਸਚਨ ਪੁੱਟ ਕਰਨਾ ਵਧੀਆ ਲੱਗਦਾ।
ਅੱਛਾ, ਤਾਂ ਤੁਹਾਡੇ ਦੋਸਤ ਵੀ ਖੜੇ ਆ, ਅਸੀਂ ਕੈਮਰਾ ਉਧਰ ਨੂੰ ਘੁਮਾ ਦੇ, ਕੈਮਰਾ ਉਧਰ ਨੂੰ ਘੁਮਾ ਦੇ।
ਹਾਂ।
ਬਾਈ, ਤੁਸੀਂ ਕੀ ਕਹਿਣਾ ਚਾਹੋਗੇ Diljit Dosanjh ਦੇ ਬਾਰੇ?
ਉਹ ਬਾਈ
ਨਾ ਭਰਾਵਾ, ਉਹਨੂੰ ਕਰ ਗੱਲ।
ਹੁਣ ਤੁਹਾਨੂੰ ਐਟ ਏ ਟਾਈਮ ਫੜਿਆ, ਕਹੋਗੇ ਕੁਛ Diljit Dosanjh ਦੇ ਬਾਰੇ?
ਨਾ ਵਧੀਆ ਬਾਈ, Song ਵਧੀਆ ਨੇ ਯਾਰ।
ਪੱਗ ਪੁੱਗ ਐਨ ਘੈਂਟ ਲੱਗਦੀ ਬਾਈ ਜਦੋਂ ਲੋਕ ਦੇਖਦੇ ਉਹਨੂੰ ਸਾਰੇ।
ਨਾ ਨਾ, ਬਹੁਤ ਵਧੀਆ ਬਾਈ, ਸਾਰੀ ਪੰਜਾਬੀ ਆਪਣੇ ਮਾਣ ਕਰਦੇ ਆ।
ਮਾਣ ਕਰਦੇ ਆ। ਤਾਂ ਦੋਸਤੋ 3v2 ਆਏ ਹੋਏ ਆ, ਦੋਸਤਾਂ ਦੇ ਨਾਲ ਖੜੇ ਸੀਗੇ, ਆਪਾਂ ਕਿਹਾ ਵੀ ਗੱਲਬਾਤ ਕਰ ਲਈਏ, ਦਿਲਜੀਤ ਦਾ ਜਨਮ ਦਿਨ ਆ। ਸੋ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟਾਂ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ ਤੇ ਸਾਡੇ panjab pratham ਨੂੰ ਪਿਆਰ ਦਿੰਦੇ ਰਹੋ। ਜੇ ਤੁਹਾਡਾ ਪਿਆਰ ਹੋਊਗਾ ਤਾਂ ਅਸੀਂ ਹੋਰ ਵੀ ਇਸ ਤਰ੍ਹਾਂ ਦੇ ਘੈਂਟ ਘੈਂਟ ਬੰਦੇ ਤੁਹਾਨੂੰ ਦਿਖਾਉਂਦੇ ਰਹਾਂਗੇ, ਗੱਲਾਂ ਬਾਤਾਂ ਕਰਦੇ ਰਹਾਂਗੇ। ਸਾਨੂੰ ਦਿਓ ਇਜਾਜ਼ਤ, ਚੰਗਾ ਫਿਰ।